ਸਿਆਣੇ ਸੱਚ ਹੀ ਕਹਿੰਦੇ ਆ ਕਿ ਜਿਹੜਾ ਬੰਦਾ ਕਿਸੇ ਲਈ ਮਤਲਬ ਵੀ ਟੋਆ ਪੱਟਦਾ ਗਾ, ਉਹ ਉਸ 'ਚ ਆਪ ਹੀ ਡਿੱਗ ਜਾਂਦਾ ਗਾ। ਜਿਹੜੀ ਮੈਂ ਤੁਹਾਨੂੰ ਅੱਜ ਦੀ ਕਹਾਣੀ ਸੁਣਾਉਣ ਜਾ ਰਿਹਾ ਗਾ, ਉਸ 'ਚ ਵੀ ਕੁਝ ਐਸਾ ਹੀ ਹੋਇਆ ਸੀਗਾ। ਤੇ ਅੱਜ ਦੀ ਕਹਾਣੀ ਆਪਾਂ ਬਿਨਾਂ ਗੱਲਾਂ ਨਹੀਂ ਕਰਦੇ, ਕਰਦੇ ਆਂਗੇ ਸ਼ੁਰੂ। ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੀ ਨਵੀਂ ਵੀਡੀਓ 'ਚ। ਮੈਂ ਤੁਹਾਡਾ ਹੋਸਟ ਹੈਪੀ ਸਿਵੀਆ। ਅੱਜ ਦੀ ਕਹਾਣੀ ਸ਼ੁਰੂ ਹੁੰਦੀ ਹੈ ਆਪਣੇ ਉੱਤਰ ਪ੍ਰਦੇਸ਼ ਦੇ ਕਾਨਪੁਰ ਦੀ। ਥਾਣਾ ਨਵਾਂਗੰਜ ਉੱਥੇ ਪੈਂਦਾ ਹੈਗਾ ਤੇ ਉੱਥੇ ਇੱਕ ਪਿੰਡ ਪੈਂਦਾ ਹੈਗਾ ਗੈਗਬਰਾਜ, ਤੇ ਉੱਥੋਂ ਦਾ ਇੱਕ ਮੁੰਡਾ ਹੁੰਦਾ ਜਿਹਦਾ ਨਾਮ ਹੁੰਦਾ ਹੈਗਾ ਸੁਰੇਸ਼। ਉਮਰ ਹੁੰਦੀ ਹੈ ਉਹਦੀ 45 ਸਾਲ ਦੀ। ਤੇ ਉਹਦਾ ਵਿਆਹ ਹੋਇਆ ਹੁੰਦਾ ਇੱਕ ਕੁੜੀ ਨਾਲ ਜਿਹਦਾ ਨਾਮ ਹੁੰਦਾ ਹੈਗਾ ਪ੍ਰੀਤੀ। ਪ੍ਰੀਤੀ ਦੀ ਉਮਰ ਹੁੰਦੀ ਹੈ 25 ਸਾਲ। ਜਿਹੜਾ ਸੁਰੇਸ਼ ਸੀਗਾ ਉਹ ਤਗੜਾ ਜ਼ਿਮੀਂਦਾਰ ਸੀ, ਵਧੀਆ ਉਹਦੇ ਕੋਲ ਪੈਸਾ ਸੀਗਾ, ਖੁੱਲ੍ਹਮ ਖੁੱਲ੍ਹਾ ਪੈਸਾ ਸੀਗਾ ਉਸ ਬੰਦੇ ਕੋਲ। ਤੇ ਹੁਣ ਮਤਲਬ ਵੀ ਇੱਕ ਦਿਨ ਆਉਂਦਾ, ਵਧੀਆ ਜ਼ਿੰਦਗੀ ਚੱਲ ਰਹੀ ਹੁੰਦੀ ਇਹਨਾਂ ਮਤਲਬ ਵੀ ਦੋ ਜਣਿਆਂ ਦੀ, ਤੇ ਉਹਨਾਂ ਦਿਨ ਜ਼ਿੰਦਗੀ 'ਚ ਕਾਲਾ ਦਿਨ ਆਉਂਦਾ ਗਾ। ਉਹ ਦਿਨ ਆਉਂਦਾ ਗਾ 22 ਜੂਨ 2025 ਦਾ, ਜਿਸ ਦਿਨ ਮਤਲਬ ਵੀ ਜਿਹੜਾ ਸੁਰੇਸ਼ ਸੀਗਾ ਆਪਦੀ ਘਰ ਵਾਲੀ ਨੂੰ ਗੋਦੀ ਚੱਕ ਕੇ ਬਾਹਰ ਆ ਰਿਹਾ ਸੀ ਘਰ ਤੋਂ, ਉੱਚੀ ਉੱਚੀ ਰੋਂਦਾ। ਇਹ ਕਹਿ ਰਿਹਾ ਸੀ ਕਿ ਜਲਦੀ ਕੋਈ ਗੱਡੀ ਲੈ ਕੇ ਆਓ, ਜਿਹੜੀ ਮੇਰੀ ਘਰ ਵਾਲੀ ਪ੍ਰੀਤੀ ਆ ਉਹਨੂੰ ਕੁਛ ਹੋ ਗਿਆ। ਉਹਦੇ ਮੂੰਹ 'ਚੋਂ ਝੱਗ ਨਿਕਲ ਰਹੀ ਸੀ ਪ੍ਰੀਤੀ ਦੇ। ਆਂਢ ਗੁਆਂਢ ਇਕੱਠਾ ਹੁੰਦਾ ਗਾ। ਫਿਰ ਜਿਹੜਾ ਸੁਰੇਸ਼ ਦਾ ਭਰਾ ਉਹ ਗੱਡੀ ਲੈ ਕੇ ਆਉਂਦਾ ਗਾ, ਗੱਡੀ 'ਚ ਬੈਠ ਕੇ ਉਹ ਹਸਪਤਾਲ ਜਾਂਦੇ ਆ ਤੇ ਨਾਲ ਦੀ ਨਾਲ ਕੋਈ ਇੱਕ ਬੰਦਾ ਪੁਲਿਸ ਨੂੰ ਵੀ ਫੋਨ ਕਰ ਦਿੰਦਾ ਗਾ। ਜਦੋਂ ਹਸਪਤਾਲ ਵੀ ਮਗਰੀ ਪੁਲਿਸ ਜਾ ਵੜਦੀ ਹੈਗੀ ਹਸਪਤਾਲ 'ਚ। ਜਦੋਂ ਹਸਪਤਾਲ 'ਚ ਪ੍ਰੀਤੀ ਪਹੁੰਚਦੀ ਹੈਗੀ, ਡਾਕਟਰ ਕੁਝ ਟਾਈਮ ਬਾਅਦ ਉਹਨੂੰ ਮਤਲਬ ਵੀ ਮ੍ਰਿਤਕ ਘੋਸ਼ਿਤ ਕਰ ਦਿੰਦੇ ਆ। ਹੁਣ ਸਵਾਲ ਇਹ ਪੈਦਾ ਹੁੰਦਾ ਸੀ ਕਿ ਉਸ ਪ੍ਰੀਤੀ ਦੇ ਮੂੰਹ 'ਚੋਂ ਝੱਗ ਕਿਉਂ ਨਿਕਲ ਰਹੀ ਸੀਗੀ, ਕੀ ਹੋਇਆ ਸੀਗਾ ਉਹਦੇ ਨਾਲ? ਪੁਲਿਸ ਆਉਂਦੀ ਹੈਗੀ, ਕੇਸ ਤੇ ਸਵਾਲ ਜਵਾਬ ਕਰਦੀ ਹੈਗੀ ਸੁਰੇਸ਼ ਤੋਂ। ਸੁਰੇਸ਼ ਨੂੰ ਮਤਲਬ ਪੁੱਛਦੀ ਹੈ ਵੀ ਕੀ ਹੋਇਆ ਸੀਗਾ। ਸੁਰੇਸ਼ ਕਹਿੰਦਾ ਵੀ ਮੈਂ ਤਾਂ ਬੈਠਾ ਸੀਗਾ ਤੇ ਮੈਂ ਜਦੋਂ ਦੇਖਿਆ ਬਾਹਰ ਆ ਕੇ ਮੇਰੀ ਘਰ ਵਾਲੀ ਦੇ ਮੂੰਹ 'ਚੋਂ ਝੱਗ ਨਿਕਲ ਰਹੀ ਸੀ ਤੇ ਥੱਲੇ ਡਿੱਗੀ ਪਈ ਸੀ, ਤੇ ਮੈਂ ਉਸ ਤੋਂ ਬਾਅਦ ਉਹਨੂੰ ਚੱਕ ਕੇ ਬਾਹਰ ਲੈ ਕੇ ਆਇਆ ਗਾ। ਤੇ ਜਿਹੜੇ ਮਤਲਬ ਵੀ ਉਹਦੇ ਸਹੁਰੇ ਪਰਿਵਾਰ ਨੂੰ ਵੀ ਫੋਨ ਕੀਤਾ ਗਿਆ ਸੁਰੇਸ਼ ਦੇ ਨੂੰ, ਤੇ ਪ੍ਰੀਤੀ ਦੇ ਮਾਂ ਪਿਓ ਵੀ ਆ ਗਿਆ, ਭੈਣ ਭਰਾ ਵੀ ਆ ਗਏ। ਜਿਹੜਾ ਹੁਣ ਸਾਰਾ ਸ਼ੱਕ ਸੀਗਾ ਉਹ ਜਾਂਦਾ ਸੀਗਾ ਸੁਰੇਸ਼ ਤੇ। ਉਸ ਟਾਈਮ ਇਕੱਲਾ ਉਹੀ ਸੀ ਘਰੇ। ਤੇ ਕਹਿੰਦੇ ਉਹਦੇ ਜਿਹੜੇ ਮਤਲਬ ਸਹੁਰੇ ਪਰਿਵਾਰ ਨੇ ਵੀ ਉਹਦੇ ਦੋਸ਼ ਲਾਏ ਵੀ ਸਾਨੂੰ ਜਿਹੜਾ ਪੂਰਾ ਸ਼ੱਕ ਹੈਗਾ ਸੁਰੇਸ਼ ਤੇ, ਵੀ ਇਹ ਮਤਲਬ ਵੀ ਇਹਨੇ ਜਦ ਦਹੇਜ ਦੇ ਚੱਕਰ 'ਚ ਮੈਨੂੰ ਪ੍ਰੀਤੀ ਨੂੰ ਕੁਛ ਕਰਤਾ ਹੋਣਾਗਾ, ਵੀ ਤੁਸੀਂ ਇਸ ਖਿਲਾਫ ਮਤਲਬ ਕੰਪਲੇਂਟ ਦਰਜ ਕਰੋ। ਇਹ ਗੱਲ ਕਹਿਣੀ ਸੀ ਪ੍ਰੀਤੀ ਦੇ ਘਰ ਵਾਲਿਆਂ ਦੀ। ਪਰ ਸੁਰੇਸ਼ ਵਾਰ-ਵਾਰ ਕਹਿ ਰਿਹਾ ਸੀ ਕਿ ਮੈਂ ਕੁਛ ਨਹੀਂ ਕੀਤਾ, ਵੀ ਮੈਂ ਬੇਗੁਨਾਹ ਗਾ। ਪੁਲਿਸ ਫਿਰ ਕਹਿੰਦੀ ਹੈ ਵੀ ਤੂੰ ਚੱਲ ਜੇ ਬੇਗੁਨਾਹ ਤਾਂ ਤੂੰ ਮਤਲਬ ਵੀ ਕੋਆਪਰੇਟ ਕਰੀ ਸਾਡੇ ਨਾਲ, ਤੇ ਅਸੀਂ ਮਤਲਬ ਵੀ ਤਫਤੀਸ਼ ਕਰਾਂਗੇ, ਜੇ ਤੇਰੀ ਮਤਲਬ ਕਿ ਬਣਦੀ ਹੈ ਤੇ ਹੱਥ ਹੋਇਆ ਮਾੜਾ ਮੋਟਾ ਵੀ ਤੈਨੂੰ ਸਜ਼ਾ ਜ਼ਰੂਰ ਹੋਊਗੀ, ਵੀ ਤੂੰ ਸ਼ਹਿਰ ਛੱਡ ਕੇ ਨਹੀਂ ਜਾਣਾ। ਸੁਰੇਸ਼ ਕਹਿੰਦਾ ਠੀਕ ਹੈ, ਮੈਂ ਨਹੀਂ ਜਾਊਂਗਾ, ਮੈਂ ਕਿਹੜਾ ਕੁਛ ਕੀਤਾ ਗਾ। ਤੇ ਫਿਰ ਜਦੋਂ ਮਤਲਬ ਵੀ ਆਂਢ ਗੁਆਂਢ ਤੋਂ ਪੁੱਛਿਆ ਜਾਂਦਾ, ਆਂਢ ਗੁਆਂਢ ਕਹਿੰਦੇ ਵੀ ਜਿਹੜਾ ਸੁਰੇਸ਼ ਦਾ ਝਗੜਾ ਹੁੰਦਾ ਸੀਗਾ ਅਕਸਰ ਪ੍ਰੀਤੀ ਨਾਲ, ਫੇਰ ਸ਼ੱਕ ਜਾਂਦਾ ਸੀਗਾ ਸੁਰੇਸ਼ ਤੇ। ਹੁਣ ਸੁਰੇਸ਼ ਦੱਸਦਾ ਅਸਲ ਗੱਲ ਜਿਹੜੀ ਇਸ ਕਹਾਣੀ 'ਚ ਹੋਈ ਸੀਗੀ। ਸੁਰੇਸ਼ ਦੱਸਦਾ ਗਾ ਵੀ ਮੈਂ ਪ੍ਰੀਤੀ ਨੂੰ ਨਹੀਂ ਮਾਰਿਆ, ਪ੍ਰੀਤੀ ਮੈਨੂੰ ਮਾਰਨ ਨੂੰ ਫਿਰਦੀ ਸੀਗੀ।
ਪੁਲਿਸ ਵਾਲੇ ਹੈਰਾਨ ਰਹਿ ਜਾਂਦੇ ਹੈਗੇ ਤੇ ਜਿਹੜਾ ਸਾਰਾ ਮਤਲਬ ਮੁਹੱਲਾ ਉਹ ਵੀ ਹੈਰਾਨ ਰਹਿ ਜਾਂਦਾ ਵੀ ਇਹ ਕਿੱਦਾਂ ਹੋ ਸਕਦਾ। ਫਿਰ ਸੁਰੇਸ਼ ਉੱਥੇ ਗੱਲ ਦੱਸਦਾ ਗਾ, ਸੁਰੇਸ਼ ਕਹਿੰਦਾ ਵੀ ਮੇਰਾ ਵਿਆਹ ਹੋਇਆ ਸੀਗਾ, ਉਦੋਂ ਮੇਰੀ ਉਮਰ ਸੀਗੀ 35 ਸਾਲ ਦੀ ਪ੍ਰੀਤੀ ਨਾਲ, ਪ੍ਰੀਤੀ ਦੀ ਉਮਰ ਸੀਗੀ 25 ਸਾਲ ਦੀ। ਸਾਡਾ ਵਿਆਹ ਹੋ ਗਿਆ ਤੇ ਕਿਹਨਾਂ ਤਾਂ ਕਹਿੰਦਾ ਮੇਰੇ ਨਾਲ ਵੀ ਇਹ ਵਧੀਆ ਰਹੀ ਤੇ ਨਾ ਮੇਰਾ ਕੁਝ ਟਾਈਮ ਪਹਿਲਾਂ ਮੇਰੀ ਬਲਾਤਕਾਰ ਦਾ ਮੇਰੇ ਤੇ ਦੋਸ਼ ਲੱਗ ਗਿਆ ਸੁਰੇਸ਼ ਤੇ। ਮਤਲਬ 4 ਮਹੀਨੇ ਪਹਿਲਾਂ ਇੱਕ ਬਲਾਤਕਾਰ ਦੇ ਦੋਸ਼ ਲੱਗਦਾ ਗਾ, ਜਿਹੜਾ ਸੁਰੇਸ਼ ਆ ਉਹ ਜੇਲ੍ਹ ਚਲਾ ਜਾਂਦਾ। ਜਦੋਂ ਜੇਲ੍ਹ ਤੋਂ ਵਾਪਸ ਆਉਂਦਾ ਗਾ, ਜ਼ਮਾਨਤ ਹੁੰਦੀ ਹੈ 2 ਮਹੀਨਿਆਂ ਬਾਅਦ ਉਹਦੀ, ਤੇ ਉਸ ਤੋਂ ਬਾਅਦ ਜਿਹੜਾ ਮਤਲਬ ਵੀ ਪ੍ਰੀਤੀ ਦਾ ਵਿਵਹਾਰ ਸੀਗਾ ਉਸ ਸੁਰੇਸ਼ ਨਾਲ ਉਹ ਬਿਲਕੁਲ ਬਦਲ ਚੁੱਕਿਆ ਸੀਗਾ। ਉਹ ਤੋਂ ਮਤਲਬ ਰੁੱਖੀ ਰੁੱਖੀ ਜਿਹੀ ਰਹਿੰਦੀ ਸੀਗੀ ਤੇ ਹਰ ਮਾੜੀ ਮੋਟੀ ਗੱਲ ਤੇ ਸੁਰੇਸ਼ ਨਾਲ ਲੜਾਈ ਕਰ ਲੈਣੀ ਸੀਗੀ ਪ੍ਰੀਤੀ ਨੇ, ਤੇ ਏਦਾਂ ਕਰਦੇ ਕਰਦੇ ਉਹਨਾਂ ਰੋਜ਼ਾਨਾ ਝਗੜਾ ਵਧਣ ਲੱਗ ਗਿਆ। ਫਿਰ ਸੁਰੇਸ਼ ਨੂੰ ਕੋਈ ਸ਼ੱਕ ਹੋਣ ਲੱਗ ਗਿਆ ਪ੍ਰੀਤੀ ਤੇ ਵੀ ਇਹਦੀ ਕਿਸੇ ਨਾਲ ਗੱਲਬਾਤ ਹੋਈ। ਸੁਰੇਸ਼ ਪ੍ਰੀਤੀ ਦੀ ਨਿਗਾਹ ਰੱਖਣ ਲੱਗ ਗਿਆ ਤੇ ਨਿਗਾਹ ਰੱਖਣ ਤੋਂ ਮਤਲਬ ਪਤਾ ਲੱਗਦਾ ਗਾ ਉਹਨੂੰ ਸੁਰੇਸ਼ ਨੂੰ ਵੀ ਇਹ ਫੋਨ ਤੇ 24 ਘੰਟੇ ਗੱਲ ਕਰਦੀ ਹੈ ਕਿਸੇ ਬੰਦੇ ਨਾਲ। ਜਦੋਂ ਉਹਦਾ ਪ੍ਰੀਤੀ ਦਾ ਫੋਨ ਚੈੱਕ ਕਰਦਾ ਗਾ, ਸੁਰੇਸ਼ ਦੇ ਹੋਸ਼ ਉੱਡ ਜਾਂਦੇ ਆ। ਸੁਰੇਸ਼ ਦੇਖਦਾ ਗਾ ਮਤਲਬ ਵੀ ਉਹ ਉਸ ਦੇ ਭਤੀਜੇ ਨਾਲ ਹੀ ਗੱਲ ਕਰ ਰਹੀ ਸੀ ਸੁਰੇਸ਼ ਦੇ ਨਾਲ। ਸੁਰੇਸ਼ ਜਦੋਂ ਜੇਲ੍ਹ 'ਚ ਜਾ ਵੜਿਆ, ਉਸ ਤੋਂ ਬਾਅਦ ਉਹਨੇ ਮਤਲਬ ਵੀ ਸੁਰੇਸ਼ ਦੇ ਭਤੀਜੇ ਨਾਲ ਚੱਕਰ ਚਲਾ ਲਿਆ ਤੇ ਉਸ ਤੋਂ ਬਾਅਦ ਫਿਰ ਨਿਗਾਹ ਹੋਰ ਰੱਖਣ ਲੱਗ ਗਿਆ। ਉਹਨੂੰ ਸ਼ੱਕ ਸੀਗਾ ਵੀ ਇਹ ਮੇਰੇ ਨਾਲ ਕੁਝ ਵੀ ਕਰ ਸਕਦੀ ਹੈਗੀ। ਇੱਕ ਦਿਨ ਜਿਹੜੀ ਪ੍ਰੀਤੀ ਆ ਉਹ ਸੁਰੇਸ਼ ਨੂੰ ਕਹਿੰਦੀ ਵੀ ਆਪਾਂ ਚੱਲ ਬਾਜ਼ਾਰ ਜਾ ਕੇ ਆਉਣਾ ਗਾ, ਵੀ ਤੁਸੀਂ ਤਿਆਰ ਹੋ ਜਾਓ। ਫਿਰ ਇਹ ਬਾਜ਼ਾਰ ਜਾਂਦੇ ਹੈਗੇ। ਸੁਰੇਸ਼ ਨੂੰ ਤਾਂ ਪੂਰਾ ਸ਼ੱਕ ਸੀਗਾ, ਸੁਰੇਸ਼ ਦਾ ਨਿਗਾਹ ਰੱਖਦੇ ਸੀਗਾ ਪ੍ਰੀਤੀ ਦੇ, ਪਰ ਪ੍ਰੀਤੀ ਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜਾ ਸੁਰੇਸ਼ ਨੂੰ ਉਸ ਬਾਰੇ ਪਤਾ ਚੱਲ ਚੁੱਕਿਆ ਹੈਗਾ। ਉਹ ਬਾਜ਼ਾਰ ਜਾਂਦੇ ਹੈਗੇ, ਬਾਜ਼ਾਰ ਜਾ ਕੇ ਪ੍ਰੀਤੀ ਕਹਿੰਦੀ ਵੀ ਤੁਸੀਂ ਇੱਥੇ ਮਾੜਾ ਮੋਟਾ ਰੁਕੋ, ਮੈਂ ਥੋੜ੍ਹਾ ਜਿਹਾ ਅੱਗੇ ਜਾ ਕੇ ਕੋਈ ਕੰਮ ਆ ਮੈਨੂੰ, ਮੈਂ ਵਾਪਸ ਆਉਣੀ ਹੈਗੀ। ਤੇ ਸੁਰੇਸ਼ ਕਹਿੰਦਾ ਠੀਕ ਆ। ਸੁਰੇਸ਼ ਨੂੰ ਤਾਂ ਮਤਲਬ ਮੌਕਾ ਚਾਹੀਦਾ ਸੀਗਾ ਪ੍ਰੀਤੀ ਦਾ ਪਿੱਛਾ ਕਰਨ ਵਾਸਤੇ ਤੇ ਉਹ ਚਲੀ ਜਾਂਦੀ ਹੈ ਕਿ ਪ੍ਰੀਤੀ। ਸੁਰੇਸ਼ ਉਹਦੇ ਪਿੱਛੇ ਜਾ ਕੇ ਦੇਖਦਾ ਗਾ ਤੇ ਉਹ ਦੇਖਦਾ ਗਾ ਸਾਹਮਣੇ ਉਹ ਉਸ ਦਾ ਭਤੀਜਾ ਹੀ ਸੀਗਾ। ਭਤੀਜਾ ਉਹਨੂੰ ਮਤਲਬ ਵੀ ਇੱਕ ਪੁੜੀ ਦੇ ਰਿਹਾ ਸੀਗਾ। ਸੁਰੇਸ਼ ਨੂੰ ਪਤਾ ਮਤਲਬ ਲੱਗ ਗਿਆ ਵੀ ਹੁਣ ਇਹ ਮੇਰੇ ਨਾਲ ਕੁਛ ਕਰਨ ਨੂੰ ਫਿਰਦੇ ਹੈਗੇ। ਤੇ ਉਸ ਤੋਂ ਬਾਅਦ ਜਦੋਂ ਵਾਪਸ ਆਏ ਤੇ ਜਦੋਂ ਇਹ ਘਰੇ ਆਉਂਦੇ ਆ ਬਾਜ਼ਾਰ ਤੋਂ, ਸੁਰੇਸ਼ ਦੇ ਮਨ 'ਚ ਇਹ ਹੋ ਗਿਆ ਸੀਗਾ ਵੀ ਇਹ ਮੈਨੂੰ ਮਾਰਨ ਨੂੰ ਫਿਰਦੀ ਹੈਗੀ, ਤਾਂ ਕਰਕੇ ਜਿਹੜਾ ਮਤਲਬ ਵੀ ਰੋਟੀ ਪਾਣੀ ਪਕਾਉਂਦੀ ਪ੍ਰੀਤੀ, ਸਭ ਤੋਂ ਪਹਿਲਾਂ ਸੁਰੇਸ਼ ਇਹ ਕਹਿੰਦਾ ਵੀ ਇਹ ਤੂੰ ਖਾ ਕੇ ਦਿਖਾ। ਮਤਲਬ ਵੀ ਉੱਦਾਂ ਹੀ ਮਤਲਬ ਪਹਿਲਾਂ ਉਹਨੂੰ ਕਹਿ ਦਿੰਦਾ ਸੀ ਆਹ ਤੂੰ ਲੈ ਲਓ, ਆਹ ਤੁਸੀਂ ਖਾ ਲਓ, ਆਹ ਤੁਸੀਂ ਪੀ ਲਓ, ਤੇ ਵੀ ਉਹਨੂੰ ਸ਼ੱਕ ਵੀ ਨਾ ਹੋ ਜਾਵੇ ਵੀ ਮੈਨੂੰ ਪਤਾ ਲੱਗ ਗਿਆ ਤੇ ਵੀ ਮੈਂ ਪੂਰਾ ਉਹ ਰਹਿਣਾ ਗਾ, ਚੰਟ ਰਹਿਣਾ ਗਾ, ਵੀ ਮੈਂ ਕੋਈ ਚੀਜ਼ ਇਹ ਤੋਂ ਪਹਿਲਾਂ ਨਾ ਖਾ ਲਾਂ, ਵੀ ਕੀ ਪਤਾ ਕੀ ਲਿਆਈ ਹੋਊਗੀ ਉਸ ਮੇਰੇ ਭਤੀਜੇ ਤੋਂ ਇਹ ਫੜ ਕੇ। ਤੇ ਤਾਂ ਕਰਕੇ ਉਹ ਜਿਹੜੀ ਸਾਰੀ ਚੀਜ਼ ਪਹਿਲਾਂ ਖਾਣ ਨੂੰ ਬਣਾਉਂਦੀ, ਪੀਣ ਨੂੰ ਬਣਾਉਂਦੀ, ਉਹ ਪਹਿਲਾਂ ਪ੍ਰੀਤੀ ਨੂੰ ਦਿੰਦਾ ਸੀਗਾ। ਫਿਰ ਇੱਕ ਦਿਨ ਬੈਠਾ ਬੈਠਾ ਸੁਰੇਸ਼ ਉਹਦਾ ਫੋਨ ਚੈੱਕ ਕਰਦਾ ਪ੍ਰੀਤੀ ਦਾ। ਜਦੋਂ ਪ੍ਰੀਤੀ ਦੇ ਫੋਨ 'ਚ ਦੇਖਦਾ ਗਾ, ਉਸੇ ਦੇ ਭਤੀਜੇ ਨਾਲ ਉਹਦੀਆਂ ਮਤਲਬ ਗਲਤ ਵੀਡੀਓ ਮਿਲਦੀਆਂ।
ਗਲਤ ਫੋਟੋਆਂ ਮਿਲਦੀਆਂ ਗੀਆਂ, ਦੋਵੇਂ ਸੰਬੰਧ ਬਣਾ ਰਹੇ ਸੀਗੇ, ਉਸ ਦੀ ਵੀਡੀਓ ਮਿਲਦੀ ਹੈਗੀ ਸੁਰੇਸ਼ ਨੂੰ। ਤਾਂ ਸੁਰੇਸ਼ ਦੇ ਤੁਸੀਂ ਜਾਣੋ ਵੀ ਕੀ ਬੀਤੀ ਹੋਣੀ ਹੈਗੀ, ਉਹਦੀ ਹੀ ਘਰ ਵਾਲੀ ਉਸੇ ਦੇ ਭਤੀਜੇ ਨਾਲ ਮਤਲਬ ਵੀ ਗਲਤ ਹਰਕਤਾਂ ਕਰ ਰਹੀ ਆ, ਨਜਾਇਜ਼ ਸੰਬੰਧ ਬਣਾ ਰਹੀ ਸੀਗੀ। ਤੇ ਇੱਕ ਵੌਇਸ ਮੈਸੇਜ ਵੀ ਮਿਲਦਾ ਸੁਰੇਸ਼ ਨੂੰ। ਵੌਇਸ ਮੈਸੇਜ ਪ੍ਰੀਤੀ ਇਹ ਗੱਲ ਕਹਿ ਰਹੀ ਹੈ ਕਿ ਉਹਦੇ ਭਤੀਜੇ ਨੂੰ ਵੀ ਜਿਹੜੀ ਤੂੰ ਮੈਨੂੰ ਚੀਜ਼ ਦਿੱਤੀ ਹੈ ਕਿ ਮੈਂ ਇਹਨੂੰ ਕਿੱਦਾਂ ਦੇਵਾਂ ਸੁਰੇਸ਼ ਨੂੰ। ਤਾਂ ਫਿਰ ਅੱਗੋਂ ਉਹਦਾ ਭਤੀਜਾ ਕਹਿੰਦਾ ਵੀ ਤੂੰ ਇਹਨੂੰ ਕਾਸੇ ਚੀਜ਼ 'ਚ ਮਤਲਬ ਘੋਲ ਕੇ ਸੁਰੇਸ਼ ਨੂੰ ਮਤਲਬ ਚੀਜ਼ ਉਹ ਪਿਆ ਦੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਫੋਨ ਰੱਖ ਦਿੰਦਾ ਮਤਲਬ ਵੀ ਸੁਰੇਸ਼। ਤੇ ਇੱਕ ਦਿਨ ਉੱਦਾਂ ਹੀ ਬੈਠੇ ਬੈਠੇ ਨਾ ਉਹ ਕੋਲਡ ਡਰਿੰਕ ਲੈ ਕੇ ਆਉਂਦੀ ਹੈਗੀ। ਸੁਰੇਸ਼ ਨੂੰ ਤਾਂ ਪਤਾ ਸੀਗਾ ਵੀ ਹੁਣ ਇਹ 'ਚ ਇੱਕ ਮਿਲਾ ਕੇ ਲੈ ਕੇ ਆਈ ਹੈਗੀ। ਤੇ ਜਦੋਂ ਕੋਲਡ ਡਰਿੰਕ ਧਰਦੀ ਹੈਗੀ ਸੁਰੇਸ਼ ਦੇ ਮੂਹਰੇ, ਇੱਕ ਆਪਦੀ ਲਿਆਉਂਦੀ ਹੈਗੀ ਤੇ ਇੱਕ ਸੁਰੇਸ਼ ਦੀ ਲਿਆਉਂਦੀ ਹੈਗੀ। ਸੁਰੇਸ਼ ਨੂੰ ਮਾੜਾ ਜਿਹਾ ਕੰਮ ਕਹਿ ਦਿੰਦਾ ਵੀ ਤੁਸੀਂ ਇੱਧਰ ਜਾ ਕੇ ਆਇਓ। ਜਦੋਂ ਵਾਪਸ ਮਤਲਬ ਕਿਚਨ 'ਚ ਆਉਂਦੀ ਹੈਗੀ, ਉਹ ਗਲਾਸ ਬਦਲ ਦਿੰਦਾ। ਜਦੋਂ ਗਲਾਸ ਬਦਲਦਾ ਹੈਗਾ, ਉਸ ਤੋਂ ਬਾਅਦ ਜਦੋਂ ਮਤਲਬ ਵੀ ਜ਼ਹਿਰ ਵਾਲੀ ਚੀਜ਼ ਪ੍ਰੀਤੀ ਆਪ ਪੀ ਜਾਂਦੀ ਹੈਗੀ, ਤਾਂ ਥੋੜ੍ਹੇ ਸਮੇਂ ਬਾਅਦ ਉਹ ਮਤਲਬ ਵੀ ਫਰਸ਼ ਤੇ ਡਿੱਗ ਪੈਂਦੀ ਹੈ, ਗਿਰ ਜਾਂਦੀ ਹੈਗੀ, ਉਸਦਾ ਮੂੰਹ 'ਚੋਂ ਝੱਗ ਨਿਕਲਣ ਲੱਗ ਜਾਂਦੀ ਹੈਗੀ। ਫਿਰ ਸੁਰੇਸ਼ ਨੂੰ ਪਤਾ ਲੱਗ ਗਿਆ ਸੀ ਵੀ ਇਹ ਹੁਣ ਮੈਨੂੰ ਮਾਰਨ ਨੂੰ ਫਿਰਦੀ ਸੀਗੀ। ਤੇ ਉਸ ਤੋਂ ਬਾਅਦ ਜਿਹੜਾ ਉਹ ਡਰਾਮਾ ਬਾਹਰ ਚੱਕ ਕੇ ਲਿਆਉਂਦਾ ਸੁਰੇਸ਼, ਤੇ ਉਸ ਤੋਂ ਬਾਅਦ ਉਹਨੂੰ ਹਸਪਤਾਲ ਵੀ ਲੈ ਕੇ ਜਾਂਦਾ। ਇਹ ਸਾਰੀ ਗੱਲਬਾਤ ਆ ਜਿਹੜੀ ਸੁਰੇਸ਼ ਪੁਲਿਸ ਨੂੰ ਦੱਸ ਦਿੰਦਾ ਗਾ। ਤੇ ਫਿਰ ਪੁਲਿਸ ਇਹ ਕਹਿੰਦੀ ਹੈ ਵੀ ਜੇ ਇਹ ਤੇਰੀ ਗੱਲ ਸੱਚੀ ਹੋਈ ਫਿਰ ਤਾਂ ਤੈਨੂੰ ਸਜ਼ਾ ਨਹੀਂ ਹੁੰਦੀ, ਜੇ ਇਸ ਗੱਲ 'ਚ ਕੋਈ ਮਾੜੀ ਜਿਹੀ ਵੀ ਝੂਠੀ ਹੋਈ ਤਾਂ ਤੈਨੂੰ ਪੱਕੀ ਸਜ਼ਾ ਹੋਊਗੀ। ਤੇ ਫਿਰ ਸੁਰੇਸ਼ ਫੋਨ ਫੜਾਉਂਦਾ ਪ੍ਰੀਤੀ ਦਾ, ਪੁਲਿਸ ਵਾਲੇ ਫੋਨ ਚੈੱਕ ਕਰਦੇ ਹੈਗੇ, ਜਿਹੜੀ ਗੱਲ ਸੁਰੇਸ਼ ਨੇ ਕਹੀ ਸੀਗੀ ਉਹ ਮਤਲਬ ਵੀ ਸੰਬੰਧ ਬਣਾਉਂਦੇ ਨੇ ਵੀਡੀਓ ਵੀ ਉਸ ਫੋਨ 'ਚ ਸੀਗੀਆਂ ਤੇ ਉਹ ਵੋਇਸ ਮੈਸੇਜ ਵੀ ਉਸ ਫੋਨ 'ਚ ਸੀਗਾ। ਤਾਂ ਕਰਕੇ ਪੁਲਿਸ ਨੂੰ ਮਤਲਬ ਵੀ ਪਤਾ ਲੱਗ ਗਿਆ ਵੀ ਇਸ 'ਚ ਕੋਈ ਸੁਰੇਸ਼ ਦਾ ਹੱਥ ਨਹੀਂ ਗਾ। ਤੇ ਜਿਹੜਾ ਮਤਲਬ ਸਹੁਰਾ ਪਰਿਵਾਰ ਆ ਉਹਨੂੰ ਵੀ ਪੁਲਿਸ ਮਤਲਬ ਵੀ ਦੱਸ ਦਿੰਦੀ ਹੈ ਵੀ ਇਸ 'ਚ ਸੁਰੇਸ਼ ਦਾ ਕੋਈ ਹੱਥ ਨਹੀਂ ਗਾ, ਵੀ ਤੁਸੀਂ ਇਸ ਤੇ ਇਲਜ਼ਾਮ ਲਾਉਣੇ ਬੰਦ ਕਰੋ। ਹੁਣ ਉਹ ਜਿਹੜਾ ਮਤਲਬ ਵੀ ਸੁਰੇਸ਼ ਦਾ ਭਤੀਜਾ ਸੀਗਾ, ਪੁਲਿਸ ਉਹਦੀ ਭਾਲ ਕਰਦੀ ਹੈਗੀ, ਭਾਲ ਹੋਣ ਤੋਂ ਬਾਅਦ ਉਹਨੂੰ ਫੜਦੀ ਹੈਗੀ, ਫੜ ਕੇ ਉਹਨੂੰ ਸਜ਼ਾ ਸੁਣਾ ਦਿੰਦੀ ਹੈ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਅੱਜ ਦੀ ਸਟੋਰੀ 'ਚ ਫਿਰ ਇੱਕ ਮਤਲਬ ਵੀ ਬੇਕਸੂਰ ਮਾਰਿਆ ਜਾਂਦਾ ਸੀਗਾ, ਬਚ ਗਿਆ। ਕਿਵੇਂ ਮਤਲਬ ਉਹਨੇ ਆਪਦੀ ਜਾਨ ਬਚਾਈ, ਕਿਵੇਂ ਉਹਨੂੰ ਮਤਲਬ ਵੀ ਇਹ ਗੱਲ ਪਤਾ ਲੱਗੀ ਵੀ ਮੇਰੀ ਘਰ ਵਾਲੀ ਮਾਰਨ ਨੂੰ ਫਿਰਦੀ ਹੈਗੀ, ਉਹ ਸੁਚੇਤ ਰਿਹਾ ਹੈਗਾ। ਤੇ ਪਰ ਇੱਕ ਗਲਤੀ ਮੈਂ ਇਹ ਵੀ ਮੰਨਦਾ ਗਾ, ਸੁਰੇਸ਼ ਉਸ ਤੀਵੀਂ ਨਾਲੋਂ ਅੱਡ ਹੋ ਜਾਂਦਾ ਹੈਗਾ ਤੇ ਉਹਨੂੰ ਮਾਰਨ ਨੂੰ ਛੱਡਦਾ ਨਾ, ਮਤਲਬ ਵੀ ਉਹ ਮਰੀ ਤਾਂ ਆਪਦੀ ਵਜ੍ਹਾ ਨਾਲ ਹੀ ਆ, ਪਰ ਸੁਰੇਸ਼ ਇਹ ਵੀ ਕਰ ਸਕਦਾ ਸੀਗਾ ਉਹਨੂੰ ਤਲਾਕ ਦਿੰਦਾ ਤੇ ਉਹਨੂੰ ਮਤਲਬ ਇਹ ਕਹਿੰਦਾ ਵੀ ਤੂੰ ਮੈਨੂੰ ਵੀ ਨਾ ਮਾਰ ਤੇ ਤੂੰ ਆਪ ਖੁਦ ਵੀ ਨਾ ਮਰ। ਤੇ ਉਹ ਜਿਹੜਾ ਕੋਲਡ ਡਰਿੰਕ ਸੀਗਾ ਦੋਵੇਂ ਉਹ ਡੋਲ ਦਿੰਦਾ ਸੀ। ਮੇਰਾ ਇਹ ਮੰਨਣਾ ਗਾ, ਬਾਕੀ ਤੁਹਾਡੇ ਕੀ ਵਿਚਾਰ ਆ ਕਮੈਂਟ 'ਚ ਜ਼ਰੂਰ ਦੱਸ ਦਿਓ। ਜੇ ਸਟੋਰੀ ਚੰਗੀ ਲੱਗੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਬਾਈ ਬਣੇ, ਤੇ ਅੱਗੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ। ਇੱਦਾਂ ਦੇ ਮੈਂ ਹੋਰ ਵੀਡੀਓ ਲੈ ਕੇ ਆਉਂਦਾ ਰਹੂੰਗਾ, ਤੇ ਪਰ ਜੇ ਮੈਨੂੰ ਤੁਸੀਂ ਸਬਸਕ੍ਰਾਈਬ ਨਾ ਕਰੋਗੇ ਫਿਰ ਮੈਨੂੰ ਮੋਟੀਵੇਸ਼ਨ ਕਿੱਦਾਂ ਮਿਲੂਗੀ? ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ, ਤੇ ਆਪਦੇ ਘਰਦਿਆਂ ਦਾ ਧਿਆਨ ਰੱਖੋ, ਆਪਦੇ ਬੱਚਿਆਂ ਦਾ ਧਿਆਨ ਰੱਖੋ ਤੇ ਆਪਦੇ ਆਲੇ ਦੁਆਲੇ ਦਾ ਧਿਆਨ ਰੱਖੋ ਤੇ ਖੁਦ ਆਪਦਾ ਵੀ ਧਿਆਨ ਰੱਖੋ।